ਹਾਂਜੀ, ਸਤਿ ਸ਼੍ਰੀ ਅਕਾਲ ਜੀ। ਔਰਤਾਂ ਦੇ ਕਿਸ ਅੰਗ ਦੇ ਉੱਪਰ ਵਾਲ ਹੋਣਾ ਬਹੁਤ ਚੰਗਾ ਮੰਨਿਆ ਜਾਂਦਾ? ਭਾਵੇਂ ਔਰਤਾਂ ਆਪਣੇ ਸਰੀਰ ਦੇ ਉੱਪਰ ਅਣਚਾਹੇ ਵਾਲਾਂ ਤੋਂ ਬਹੁਤ ਪਰੇਸ਼ਾਨ ਰਹਿੰਦੀਆਂ ਹਨ, ਪਰ ਕਈ ਵਾਰ ਔਰਤ ਦੇ ਅੰਗਾਂ ਉੱਪਰ ਵਾਲ ਹੋਣਾ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ। ਜਿਵੇਂ ਕਿ ਔਰਤਾਂ ਦੀਆਂ ਬਾਹਾਂ ਦੇ ਉੱਪਰ ਬਹੁਤ ਕਈ ਵਾਰ ਵਾਲ ਹੁੰਦੇ ਹਨ, ਉਹ ਬਹੁਤ ਚੰਗੀਆਂ ਮੰਨੀਆਂ ਜਾਂਦੀਆਂ ਹਨ। ਉਹਨਾਂ ਕੋਲ ਪੈਸਾ ਕਦੇ ਨਹੀਂ ਮੁੱਕਦਾ ਹੈਗਾ। ਕਈ ਔਰਤਾਂ ਦੀ ਛਾਤੀ ਉੱਪਰ ਵੀ ਵਾਲ ਹੁੰਦੇ ਹਨ, ਪਰ ਬਹੁਤ ਘੱਟ ਮਿਲਦੇ ਹਨ, ਉਹ ਵੀ ਕਰਮਾਂ ਵਾਲੀਆਂ ਹੁੰਦੀਆਂ ਹਨ। ਜਿਨ੍ਹਾਂ ਔਰਤਾਂ ਦੀਆਂ ਆਈਬਰੋਜ਼ ਆਪਸ ਵਿੱਚ ਮਿਲਦੀਆਂ ਹਨ, ਉਹ ਵੀ ਬਹੁਤ ਕਰਮਾਂ ਵਾਲੀਆਂ ਮੰਨੀਆਂ ਜਾਂਦੀਆਂ ਹਨ। ਜਿਵੇਂ ਕਿ ਆਪਣੀ ਇੱਧਰੋਂ ਆਈਬਰੋ ਇੱਧਰੋਂ ਅਤੇ ਨੱਕ ਦੇ ਵਿਚਕਾਰ ਉੱਪਰ ਨੂੰ ਜਾਂਦੇ ਹਾਂ ਆਪਾਂ ਜਦੋਂ ਨਾ, ਸੈਂਟਰ ਦੇ ਵਿੱਚ ਵਾਲ ਬਹੁਤ ਹੁੰਦੇ ਨੇ ਅਤੇ ਉਹ ਮਤਲਬ ਦੋਨੇ ਫਿਰ ਆਈਬਰੋਜ਼ ਨੂੰ ਜੋੜ ਦਿੰਦੇ ਆ, ਉਹ ਬਹੁਤ ਭਾਗਾਂ ਵਾਲੇ ਮੰਨੇ ਜਾਂਦੀਆਂ ਹਨ। ਦੇਖੋ ਜੀ, ਭਾਗਾਂ ਵਾਲੇ ਤਾਂ ਪਰਮਾਤਮਾ ਦਾ ਬਣਾਇਆ ਹੋਇਆ ਹਰ ਇੱਕ ਜੀਅ ਤਾਂ ਭਾਗਾਂ ਵਾਲਾ ਹੁੰਦਾ ਹੀ ਹੁੰਦਾ, ਮਾੜਾ ਤਾਂ ਕੋਈ ਵੀ ਨਹੀਂ ਹੁੰਦਾ ਹੈ। ਇਹ ਤਾਂ ਸ਼ਾਸਤਰਾਂ ਦੀਆਂ ਗੱਲਾਂ ਨੇ, ਹੈ ਨਾ, ਅਤੇ ਭਾਗ ਹਰ ਕੋਈ ਆਪਣੇ ਆਪਣੇ ਲੈ ਕੇ ਆਉਂਦਾ। ਦੂਜੀ ਗੱਲ ਇਹ ਹੈ ਵੀ ਕਿਸੇ ਨੂੰ ਵਿਸ਼ਵਾਸ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈ, ਅਤੇ ਪਰਮਾਤਮਾ ਦਾ ਹਰ ਇੱਕ ਜੀਅ ਬਣਾਇਆ ਹੋਇਆ ਭਾਗਾਂ ਵਾਲਾ। ਪਹਿਲੇ ਜ਼ਮਾਨੇ ਵਿੱਚ ਹੁੰਦਾ ਸੀ ਕਿ ਹਾਂਜੀ ਆਹ ਮਤਲਬ ਇਹ ਚੀਜ਼ਾਂ ਜਿਹੜੀਆਂ ਗੱਲਾਂ ਮੈਂ ਲਿਖੀਆਂ ਨੇ ਜਾਂ ਬੋਲ ਰਹੀ ਹਾਂ, ਇਹ ਕਿਸੇ ਕਿਸੇ ਦੀਆਂ ਹੁੰਦੀਆਂ ਨੇ। ਬਸ ਉਹੀ ਬਜ਼ੁਰਗ ਨਿਸ਼ਾਨੀ ਰੱਖ ਲੈਂਦੇ ਸੀਗੇ ਵੀ ਆਹ ਚੀਜ਼ ਇਹਦੇ ਸਭ ਤੋਂ ਵੱਖਰੀ ਹੈ ਅਤੇ ਇਹ ਚੀਜ਼ ਮਤਲਬ ਵੱਖਰੀ ਹੈ ਅਤੇ ਇਹ ਭਾਗਾਂ ਵਾਲੀ ਹੈ। ਅਤੇ ਉਹਦੇ ਨਾਲ ਕਈ ਵਾਰ ਹੁੰਦਾ ਸੀ ਉਹ ਜੀਅ ਦੇ ਆਉਣ ਨਾਲ ਆਪਣਾ ਕਈ ਵਾਰ ਕਿਸਮਤ ਮਤਲਬ ਪੈਸਾ ਜ਼ਿਆਦਾ ਆ ਗਿਆ ਜਾਂ ਕੋਈ ਕਾਰੋਬਾਰ ਚੱਲ ਗਿਆ, ਬਸ ਉਹਨੂੰ ਉੱਥੇ ਉਹਦੀ ਨਿਸ਼ਾਨੀ ਕੋਈ ਫੜ ਕੇ ਅਤੇ ਬਸ ਆਹ ਨਿਸ਼ਾਨੀ ਇਹਦੇ ਵੱਖਰੀ ਹੈ ਅਤੇ ਉਹਨੂੰ ਨਾਮ ਦਿੱਤਾ ਜਾਂਦਾ ਸੀਗਾ। ਅਤੇ ਹੈ ਤਾਂ ਵਹਿਮ ਭਰਮ ਹੀ ਹੈ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।